ਆਬੂ ਰੋਡ ਉਤਰ ਗਏ ਹਾਂ ਅਸੀਂ, ਸਵੇਰ ਦੇ ਵਜੇ ਨੇ 3 ਤੇ ਹੁਣ ਇੱਥੋਂ ਆਪਾਂ ਗਾਂਹ ਨਿਕਲਣਾ ਆ ਮਾਊਂਟ ਆਬੂ ਵੱਲ। ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆ ਸਾਰਾ ਸੀਨ। ਅਸੀਂ ਪਹੁੰਚ ਗਏ ਹੁਣ ਟੋਡ ਰੋਕ। ਇਹ ਮਤਲਬ ਨੱਕੀ ਝੀਲ ਦੇ ਉਤਲੇ ਬੰਨੇ ਪਹਾੜ ਬਣਿਆ ਹੋਇਆ ਆ। ਇੱਥੇ ਵੇਖੋ ਵੀ ਕਿੰਨੀ ਦੁਨੀਆ ਹੈ ਜਿਹੜੀ ਘੁੰਮ ਰਹੀ, ਚਾਰ ਚੁਫੇਰੇ ਵੀਡੀਓ ਸੈਲਫੀਆਂ ਵਗੈਰਾ ਲੈ ਰਹੇ ਆ। ਇੱਥੋਂ ਸਾਰਾ ਵਿਊ ਸੀਨ ਜਿਹੜਾ ਆ ਉਹ ਦਿਸਦਾ। ਉਹ ਸਾਹਮਣੇ ਨੱਕੀ ਝੀਲ ਆ ਥੱਲੇ। ਇੱਥੋਂ ਖਲੋ ਕੇ ਤੁਸੀਂ ਸਾਰੀ ਨੱਕੀ ਝੀਲ ਜਿਹੜੀ ਆ ਔਰ ਜਿੰਨੇ ਪੰਜ ਛੇ ਘੁੰਮਣ ਵਾਲੀਆਂ ਜਗ੍ਹਾ ਉਹਨਾਂ ਨੂੰ ਵੇਖ ਸਕਦੇ ਹੋ। ਵਿਊ ਬਹੁਤ ਸ਼ਾਨਦਾਰ ਹੁੰਦਾ ਆ, ਹੁੰਦਾ ਤੇ ਕੁਝ ਹੈ ਨਹੀਂ।
ਚਾਰ ਚੁਫੇਰੇ ਗਾਹ ਪਿਆ, ਉਹ ਵੇਖੋ ਪਿੱਛੇ ਪਿਕਚਰ ਦੀ ਸ਼ੂਟਿੰਗ ਚੱਲਣ ਡਈ।
ਸ਼ੂਟਿੰਗ ਚੱਲਣ ਡਈ। ਇਸ ਤਰ੍ਹਾਂ ਸਾਡੇ ਚਾਰ ਚੁਫੇਰੇ ਸ਼ੂਟਿੰਗਾਂ ਹੋਣ ਡਈਆਂ। ਇਹੋ ਕੁਛ ਹੀ ਵੇਖਣ ਲੋਕ ਇੱਥੇ ਆਉਂਦੇ ਆ ਤੇ ਇੱਥੋਂ ਵੇਖੋ ਵੀ ਥੱਲਿਓਂ ਦਾ ਵਿਊ ਵੀ ਸਾਰਾ ਜਿਹੜਾ ਆ ਦਿਖਦਾ ਆ। ਆਹ ਵੇਖੋ ਇਹ ਕਿਵੇਂ ਟੇਢਾ ਟੇਢਾ ਹੋ ਕੇ ਲੱਗਾ, ਕਿਤੇ ਫੋਟੋ ਬਣਾਉਂਦਾ ਬਣਾਉਂਦਾ ਵੀਡੀਓ ਕਿਸੇ ਦਾ ਥੱਲੇ ਨਾ ਜਾ ਪਈ। ਤੇ ਇੱਧਰ ਵੇਖੋ ਜਗ੍ਹਾ ਜਿਹੜੀ ਆ ਸਾਰਾ ਆ ਜੇ ਮੇਨ ਚੀਜ਼ ਇੱਥੋਂ ਦੀ ਟੋਡ ਜਾਂ ਰੋਕ।
ਫਨ ਜੀ ਵਾਂਗੂ ਇੱਕ ਪੱਥਰ ਵਾਂਗੂ ਬਣਾਇਆ, ਇਹਨੂੰ ਫੜਨ ਨਹੀਂ ਆ, ਪਰ ਫੜਿਆ ਹੀ ਨਹੀਂ ਜਾਂਦਾ ਮੇਰੇ ਤੋਂ।
ਉਹ ਫੜੀ ਨਾ ਜਾਓ ਇਹਨੂੰ। ਆ ਫੜਿਆ ਕਿੱਥੋਂ ਜਾਣਾ। ਬਣਾਇਆ ਵੇਖੋ ਉਹਨਾਂ ਨੇ ਇਹੋ ਜਿਹਾ ਆ, ਬਿਲਕੁਲ ਟੋਡ ਦੇ ਮੂੰਹ ਵਾਂਗੂ। ਤੇ ਇਹ ਬਸ ਟਰੈਵਲ ਅਟਰੈਕਸ਼ਨ ਜਗ੍ਹਾ ਹੁੰਦੀਆਂ ਨੇ ਇਦਾਂ ਦੀਆਂ ਹੀ, ਜਿਵੇਂ ਆਹ ਆ, ਇਹ ਚੀਜ਼ਾਂ ਇਹਨੂੰ ਵੇਖਣ ਵਾਸਤੇ ਆਉਂਦੇ ਆ।
ਫੜ ਕੇ ਵੇਖਦੇ ਆ ਦੋਵੇਂ ਜਣੇ। ਆ ਜਾ, ਆ ਜਾ। ਨਹੀਂ, ਇੰਨੇ ਨਹੀਂ ਹੱਥ ਆਉਣਾ। ਹੁਣ ਇਹਦਾ ਮੂੰਹ ਉਹਨੂੰ ਸੀ ਹੋਣਾ
ਹੱਥ 'ਚ ਵੀ ਨਹੀਂ। ਆ ਵੇਖੋ ਹੁਣ ਆ ਨਾ ਇਹਨਾਂ ਦਾ ਕੀ ਇਰਾਦਾ ਆ, ਉਹ ਕਿੱਧਰ ਨੂੰ, ਉਹ ਵੇਖੋ ਕਿਤੇ ਆ ਲੋਕਾਂ ਦਾ ਮੈਨੂੰ ਲੱਗਦਾ ਅਸਰ ਪੈ ਗਿਆ ਇਹਨੂੰ।
ਬਾਏ ਬਾਏ, ਟਾਟਾ ਟਾਟਾ।
ਉਹ ਆ ਮੈਨੂੰ ਲੱਗਦਾ ਇਹਨਾਂ ਨੇ ਥੱਲੇ ਜਾ ਪੈਣਾ। ਰੁਕ ਜਾ, ਰੁਕ ਜਾ, ਰੁਕ ਜਾ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਫੜ ਲਿਆ, ਫੜ ਲਿਆ, ਫੜ ਕੇ ਬਹਿ ਗਿਆ ਭਰਾਵਾ, ਮਸਾਂ ਹੀ ਫੜਿਆ। ਤੇ ਹੁਣ ਮੇਰਾ ਇਰਾਦਾ ਹੈ
ਮੈਂ ਤੇ ਵੇਖ ਵੇਖ ਕੇ ਮੇਰਾ ਦਿਮਾਗ ਹੀ ਸਨਕ ਗਿਆ, ਕੋਈ ਇਧਰੋਂ ਫੋਟੋ, ਇਧਰੋਂ ਫੋਟੋ, ਇਧਰੋਂ ਫੋਟੋ ਵੇਖੀ ਜਾਂਦੇ ਸਾਰੇ।
ਆਹੋ, ਇਦਾਂ ਹੀ ਕਰੀ ਜਾਂਦੇ ਆ। ਤੇ ਧੁੱਪ ਪੈਣ ਡਈ ਆ ਵੈਸੇ ਵਧੀਆ ਵਧੀਆ ਤੇ ਵਿਊ ਬਹੁਤ ਵਧੀਆ। ਤੇ ਮੈਂ ਤੇ ਉਹ ਜੱਟਾਂ ਵਾਲੀ ਕੀਤੀ ਵੀ ਬਣਾਇਆ ਤੇ ਇਹਨਾਂ ਨੇ ਸੈਲਫੀ ਪੁਆਇੰਟ ਆ। ਮੈਂ ਤੇ ਪੈ ਗਿਆ ਜੇ ਲੰਮੇ ਤੇ ਆਪਣਾ ਲੱਕ ਲੱਗਾ ਜੇ ਸਿੱਧਾ ਕਰਨ। ਤੁਰ ਤੁਰ ਕੇ ਪਹਾੜ ਤੇ ਚੜੇ ਆ ਸਵੇਰ ਕੱਲ੍ਹ ਦੇ ਸਫ਼ਰ ਕਰਨ ਡਏ ਆ।
ਇੱਥੇ ਤੇ ਇੰਨੀ ਭੀੜ ਆ ਕਿ ਕੋਈ ਥਾਂ ਹੀ ਨਹੀਂ ਮਿਲਣ ਦੀ ਸਾਨੂੰ ਬੜੀ ਦੇਰ ਦੀ। ਮਸਾਂ ਹੀ ਇੱਕ ਟਿਕਾ। ਉਹ ਲੈ ਲੈ ਲੈ, ਫੇਰ ਆ ਗਿਆ, ਫੇਰ ਆ ਗਿਆ, ਉਹ ਵੇਖੋ ਪਿੱਛੇ।
ਕਿੱਧਰ, ਕਿੱਧਰ? ਅੱਛਾ, ਪਿੱਛੇ ਅਰੇ ਲੱਗਾ ਆ ਆਪਣਾ ਸੈਲਫੀਆਂ ਸੁਲਫੀਆਂ।
ਇੰਨੀ ਦੇਰ ਦੇ ਅਸੀਂ ਜਗ੍ਹਾ ਲੱਭਣ ਦੇ, ਕੋਈ ਖਾਲੀ ਜਗ੍ਹਾ ਮਿਲੀ, ਅਸੀਂ ਵੀਡੀਓ ਬਣਾ ਲਈਏ, ਪਰ ਕਿਤੇ ਨਾ ਕਿਤੇ ਹੱਥ ਪੈਰ ਕੋਈ ਮਾਰ ਹੀ ਦਿੰਦਾ ਹੈ।
ਉਹ ਚਲੋ ਕੋਈ ਨਹੀਂ, ਦੁਨੀਆ ਜਦੋਂ ਸਾਰੇ ਜਿਸ ਤਰ੍ਹਾਂ ਅਸੀਂ ਆਏ ਇਸ ਤਰ੍ਹਾਂ ਹੀ ਸਾਰੇ ਆਏ ਆ। ਆਹ ਵੇਖੋ ਕਿਸ ਤਰ੍ਹਾਂ ਨਿਆਣਿਆਂ ਇੱਥੇ ਥੱਲੇ ਦੁਕਾਨ ਲਾਈ ਆ। ਆਹ ਵੇਖੋ ਯਾਰ, ਇੱਧਰ ਇਹਦਾ ਉਸ ਝੀਲ ਦਾ ਕਿੱਡਾ ਵਧੀਆ ਸੀਨ ਆਉਣ ਡਿਆ ਤੇ ਨਾਲ ਇੱਧਰ ਪੱਥਰ ਤੇ ਬਹਿ ਕੇ ਕਿਨਾਰੇ ਤੇ ਫੋਟੋ ਖਿਚਾਉਣ ਡਿਆ।
ਆ ਨੱਕੀ ਝੀਲ ਆ, ਜੋ ਤੁਹਾਨੂੰ ਨੈਕਸਟ ਸ਼ਾਰਟ ਵੀਡੀਓ ਦਿਖਾਵਾਂਗੇ ਤੇ ਸਨਸੈਟ ਪੁਆਇੰਟ ਵੀ ਦਿਖਾਵਾਂਗੇ। ਵੀਡੀਓ ਅਗਰ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ,
ਕਮੈਂਟ ਕਰਿਓ, ਸ਼ੇਅਰ ਕਰਿਓ। ਉਹ ਵਿਖਾਵਾਂਗੇ ਤੇ ਸਹੀ ਤੁਹਾਨੂੰ ਸਨਸੈਟ ਪੁਆਇੰਟ। ਕਈ ਕਮਲੇ ਉੱਥੇ ਸਾਲੇ ਜਾ ਕੇ ਛਾਲਾਂ ਛੂਲਾਂ ਮਾਰ ਦਿੰਦੇ ਹੈ, ਬਹੁਤ ਸ਼ਾਨਦਾਰ ਦੱਸਣ ਡਏ ਆ।
ਸਾਡਾ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਆਈਡੀ ਵੀ ਸੇਮ ਨਾਮ ਤੇ ਆ, ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰਿਓ।
Punjabi Travel Brain ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ
ਸ਼ੇਅਰ ਕਰ ਦਿਓ, ਆਪਣਾ ਦਿਓ ਪਿਆਰ, ਲਾਈਕ ਵਾਲਾ ਬਟਨ ਦੱਬਣਾ ਨਾ ਭੁੱਲਿਓ।